ਜਦੋਂ ਡੈਮਾਂ ਦੇ ਵਿੱਚੋਂ ਕਾਫੀ ਸਮੇਂ ਬਾਅਦ ਪਾਣੀ ਛੱਡਿਆ ਜਾਂਦਾ ਨਾ, ਅਤੇ ਉਦੋਂ ਡੈਮਾਂ ਦੇ ਆਹ ਹਾਲਾਤ ਹੁੰਦੇ ਆ, ਵੇਖ ਲਓ। ਅਤੇ ਜਦੋਂ ਇਹਨਾਂ ਦੇ ਵਿੱਚ ਇੰਨੀ ਗੱਬ ਹੁੰਦੀ ਹੈ ਨਾ, ਅਤੇ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ। ਦੇਖੋ ਵੀ ਕਿਵੇਂ ਗੱਬ ਨਿਕਲਦੀ ਆ। ਜਦੋਂ ਕਾਫੀ ਲੰਮਾ ਸਮਾਂ ਪੈ ਜਾਂਦਾ ਅਤੇ ਡੈਮ ਖੋਲ੍ਹਣੇ ਪੈ ਜਾਂਦੇ ਆ। ਅਤੇ ਦੇਖੋ ਕਿਵੇਂ ਐਂ ਪਾਣੀ ਛਲਾਂਘਾਂ ਮਾਰਦਾ ਹੁੰਦਾ, ਵੇਖੋ ਗੱਬ ਹੀ ਗੱਬ ਆ। ਇਸ ਤਰ੍ਹਾਂ ਦੇ ਹਾਲਾਤ ਬਣਦੇ ਆ। ਆਹ ਦੇਖੋ ਕਿੰਨੀ ਪ੍ਰੈਸ਼ਰ ਦੇ ਨਾਲ ਨਿਕਲਦੀ ਪਈ ਗੱਬ। ਆਹ ਦੇਖੋ ਡੈਮ ਨੂੰ ਕਿਵੇਂ ਖੋਲ੍ਹਦੇ ਹੈਗੇ ਆ। ਆਹ ਦੇਖੋ, ਆਹ ਦੇਖੋ, ਕਿਉਂਕਿ ਬਲੋਕੇਜ ਹੋ ਜਾਂਦੀ ਆ ਅਤੇ ਬਲੋਕੇਜ ਤੋਂ ਬਾਅਦ ਜਦੋਂ ਡੈਮ ਖੋਲ੍ਹਦੇ ਆ, ਜਿਵੇਂ ਕਈ ਕਈ ਸਾਲਾਂ ਬਾਅਦ ਜਾਂ ਕਈ ਮਹੀਨਿਆਂ ਬਾਅਦ ਅਚਾਨਕ ਖੋਲ੍ਹਣਾ ਪੈਂਦਾ, ਅਤੇ ਫਿਰ ਦੇਖ ਲਓ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਆ ਡੈਮ ਨੂੰ ਖੋਲ੍ਹਣ ਦੇ ਲਈ। ਆਹ ਹਾਲਾਤ ਨੇ, ਵੇਖੋ। ਆਹ ਦੇਖੋ ਕਿੰਨੇ ਮੁਲਾਜ਼ਮ ਲੱਗੇ ਹੋਏ ਆ ਇਹਨੂੰ ਡੈਮ ਨੂੰ ਖੋਲ੍ਹਣ ਦੇ ਲਈ। ਆਹ ਦੇਖੋ ਕਿੰਨੇ ਪ੍ਰੈਸ਼ਰ ਦੇ ਨਾਲ ਪਾਣੀ ਰਸਤਾ ਆਪਣਾ ਇਹਨਾਂ ਨਾ ਜਿਹੜਾ ਆਪਣੇ ਆਪ ਹੀ ਬਣਾ ਲੈਂਦਾ। ਆਹ ਦੇਖੋ ਇੱਕ ਵਾਰੀ ਗੱਬ ਨਿਕਲਣ ਦੀ ਦੇਰ ਆ, ਵੇਖੋ ਕਿੰਨੀ ਗੱਬ। ਆਹ ਦੇਖੋ, ਜਦੋਂ ਵੀ ਕੋਈ ਵੀ ਡੈਮ ਖੁੱਲ੍ਹਦਾ ਤਾਂ ਪਹਿਲਾਂ ਤਾਂ ਉਹਦੇ ਵਿੱਚੋਂ ਗਾਰ ਨਿਕਲਦੀ ਹੈ ਅਤੇ ਗਾਰ ਤੋਂ ਬਾਅਦ ਫਿਰ ਵੇਖ ਲਓ, ਆਹ ਦੇਖੋ ਕਿੰਨੀ ਗਾਰ ਨਿਕਲੀ ਆਉਂਦੀ ਆ। ਆਹ ਦੇਖੋ ਕਿੰਨਾ ਕਾਲਾ ਕਾਲਾ ਪਾਣੀ ਨਿਕਲਦਾ ਆਉਂਦਾ ਪਿਆ। ਦੇਖੋ ਕਿੰਨੇ ਪ੍ਰੈਸ਼ਰ ਦੇ ਨਾਲ ਪਾਣੀ ਆ ਰਿਹਾ ਇਹ, ਦੇਖ ਲਓ। ਡੈਮਾਂ ਦੇ ਵਿੱਚ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਤੇਜ਼ ਹੁੰਦਾ ਅਤੇ ਪਰੰਤੂ ਜਦੋਂ ਡੈਮਾਂ ਦੇ ਗੇਟ ਖੋਲ੍ਹਦੇ ਆ ਨਾ, ਇਹ ਖੋਲ੍ਹਦੇ ਗੇਟ ਵਾਲ, ਅਤੇ ਉਦੋਂ ਤਾਂ ਫਿਰ ਪਾਣੀ ਰਸਤਾ ਆਪਣੇ ਆਪ ਬਣਾਉਂਦਾ। ਦੇਖੋ, ਕਿਉਂਕਿ ਜਦੋਂ ਭਾਖੜਾ ਦੇ ਵਿੱਚ ਜਾਂ ਕਿਤੇ ਵੀ ਆ ਪਾਣੀ ਦਾ ਪੱਧਰ ਜ਼ਿਆਦਾ ਵਗ ਵੱਧ ਜਾਂਦਾ ਅਤੇ ਫਿਰ ਇਹ ਗੇਟ ਖੋਲ੍ਹਣੇ ਪੈਂਦੇ ਆ।